LXI ਹੈ ਜੀ, 2009 ਮਾਡਲ ਹੈ ਬਾਈ ਜੀ ਇਹ।
ਜੀ। 9 ਮਾਡਲ ਜੀ।
ਹਾਂਜੀ, ਬਠਿੰਡਾ ਨੰਬਰ ਹੈ।
ਠੀਕ ਹੈ ਜੀ।
ਮਾੜੀ ਮੋਟੀ ਟੱਚਿੰਗ ਹੈਗੀ ਆ।
ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ 1.25 ਲੱਖ ਰੁਪਏ ਦੀ।
ਲਓ ਜੀ, ਇੰਟੀਰੀਅਰ ਠੀਕ ਹੈ।
LXI ਆ, ਪੈਟਰੋਲ ਤੇ ਚੱਲੀ ਆ।
ਪਾਸਿੰਗ ਇਹਦੀ 29 ਤੱਕ ਹੈ ਜੀ।
ਠੀਕ ਹੈ ਜੀ। ਲਓ ਜੀ, ਪਾਸਿੰਗ ਪੂਸਿੰਗ ਵੀ ਹੈ ਗੱਡੀ ਦੀ। ਇੰਟੀਰੀਅਰ ਵਗੈਰਾ ਚੈੱਕ ਕਰ ਲਓ ਤੁਸੀਂ, ਗੱਡੀ ਬਹੁਤ ਸਾਫ ਸੁਥਰੀ ਪਈ ਹੈਗੀ ਜੀ। ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਸਾਰੇ ਵੀਰ ਆਪਣੇ ਭੈਣ ਭਰਾ। ਤੇ ਅੱਜ ਤੁਹਾਡਾ ਸਵਾਗਤ ਆ ਆਪਣੇ ਪੇਜ ਤੇ। ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਆਪਾਂ। ਤੇ ਵੀਰਾਂ ਦੇ ਬਹੁਤ ਕਮੈਂਟ ਆਉਂਦੇ ਨੇ ਇੰਸਟਾ ਤੇ ਤੇ YouTube ਤੇ ਵੀ ਸੈਕਿੰਡ ਹੈਂਡ ਮੋਟਰਸਾਈਕਲ ਲੈ ਕੇ ਆਓ। ਅੱਜ ਆਪਾਂ ਜਿਹੜੇ ਵੀਰ ਕੋਲ ਤੁਹਾਨੂੰ ਲੈ ਕੇ ਆਏਗੇ, ਇਹਨਾਂ ਕੋਲ ਸੈਕਿੰਡ ਹੈਂਡ ਗੱਡੀਆਂ ਤੇ ਮੋਟਰਸਾਈਕਲ ਦੋਨੋਂ ਇੱਕ ਸੱਤ ਦੇ ਲਈ ਮਿਲ ਜਾਣਗੇ। ਤੇ ਆਪਾਂ ਪੂਰੀ ਲੋਕੇਸ਼ਨ ਵੀਰਾਂ ਤੋਂ ਤੁਹਾਨੂੰ ਲੈ ਕੇ ਦੱਸਾਂਗੇ ਕਿੱਥੇ ਜੇ ਵੀਰ ਦਾ ਕਾਰ ਬਾਜ਼ਾਰ ਰਹਿ ਜਾਂਦਾਗਾ। ਤੇ ਜਿੰਨੀਆਂ ਵੀ ਮੋਟਰਸਾਈਕਲ ਗੱਡੀਆਂ ਹੋਣਗੀਆਂ, ਜਾਇਜ਼ ਰੇਟਾਂ ਤੇ ਮਿਲਣਗੀਆਂ, ਇੰਜਨ ਗੇਅਰ ਦੀ ਗਾਰੰਟੀ ਪੂਰੀ ਫੁੱਲ ਰਹੂਗੀ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਆ ਕਰੋ, ਬੇਨਤੀ ਹੈ ਕਿ ਵੀਰਾਂ ਮੂਹਰੇ। ਤੇ ਜਿਹੜੇ ਵੀਰਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਓ। ਤੇ ਤੁਸੀਂ ਗੱਡੀਆਂ ਜਾਂ ਮੋਟਰਸਾਈਕਲ ਲੈਣ ਆਉਣਾ ਕਿੱਥੇ ਆ? ਵੀਰ ਦੇ ਕਾਰ ਬਾਜ਼ਾਰ ਦਾ ਨਾਂ ਹੈਗਾਗਾ GURU NANAK AUTO DEALER ਤੇ ਤੁਹਾਨੂੰ ਆਉਣਾ ਪੈਣਾਗਾ। ਤੇ ਆਜੋ ਅੱਗੇ ਆਪਾਂ ਸਾਰੀਆਂ ਗੱਡੀਆਂ ਮੋਟਰਸਾਈਕਲ ਤੁਹਾਨੂੰ ਜਾਣਕਾਰੀ ਲੈ ਕੇ ਵੀਰਾਂ ਤੋਂ ਦਿੰਨੇ ਆਗੇ। ਆਜੋ ਬਾਈ। ਸਵਾਗਤ ਹੈ ਬਾਈ ਜੀ ਆਪਣੇ ਪੇਜ ਤੇ ਤੁਹਾਡਾ
ਸਵਾਗਤ ਹੈ ਜੀ ਤੁਹਾਡਾ।
ਜੀ।
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸ਼ੌਂਕੀ ਬਠਿੰਡੇ ਵਾਲੇ ਦੇ ਚੈਨਲ ਦਾ, ਜਿਹੜਾ ਸਾਡੇ ਇਸ ਸ਼ੋਰੂਮ 'ਚ ਆਏ ਅਤੇ ਸਾਡੀ ਚੀਜ਼ਾਂ ਦੀ ਜਾਣਕਾਰੀ ਸਾਥੋਂ ਲਈ।
ਠੀਕ ਜੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਆਪਣੇ ਦਰਸ਼ਕਾਂ ਨੂੰ ਇੱਕ ਤਾਂ ਆਪਣੇ ਕਾਰ ਬਾਜ਼ਾਰ ਦੀ ਲੋਕੇਸ਼ਨ ਦੱਸ ਦਿਓ, ਮੈਂ ਰਾਮਪੁਰੇ ਦੇ ਵਿੱਚ ਕਿੱਥੇ ਰਹਿੰਦਾ ਕਾਰ ਬਾਜ਼ਾਰ?
ਠੀਕ ਹੈ ਜੀ। ਸਾਡਾ ਮੌੜ ਚੌਕ ਪੁਲ ਦੇ ਥੱਲੇ, ਨੀਅਰ ਡਾਕਟਰ ਉਜਾਗਰ ਸਿੰਘ ਦੇ GURU NANAK AUTO DEALER।
ਜੀ। ਠੀਕ ਹੈ। ਤੇ ਆਪਣਾ ਨਾਮ ਤੇ ਆਪਣਾ ਫੋਨ ਨੰਬਰ ਦੱਸ ਦਿਓ ਮਾੜਾ ਦਰਸ਼ਕਾਂ ਨੂੰ।
ਮੇਰਾ ਨਾਮ ਕੁਲਵਿੰਦਰ ਕੁਮਾਰ ਸ਼ਰਮਾ ਬਾਲੇ ਵਾਲੀ, 98762 14446 ਮੇਰਾ ਫੋਨ ਨੰਬਰ ਹੈ।
ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਆਪਣੇ ਦੂਜੇ ਬਾਈ ਜੀ?
ਜਗਪਾਲ ਸਿੰਘ ਭੁੱਲਰ, ਪਿੰਡ ਮੰਡੀ ਕਲਾਂ ਬਾਈ ਜੀ।
ਜੀ। ਠੀਕ ਹੈ ਜੀ।
ਮੋਬਾਈਲ ਨੰਬਰ ਆਪਣਾ 93577 00005 ਜੀ।
ਜੀ। ਠੀਕ ਹੈ।
ਹਾਂਜੀ।
ਤੇ ਇੱਕ ਬਈ ਆਪਣੇ ਲੋਨ ਦੀ ਫੈਸਿਲਿਟੀ ਦੱਸ ਦਿਓ, ਕਮੈਂਟ ਵੀ ਰਹਿੰਦੇ ਨੇ, ਲੋਨ ਕਰਵਾਉਣਾ ਕੀ ਰਹਿੰਦੀ?
ਜਿਹੜਾ ਮੋਟਰਸਾਈਕਲ ਤੇ ਬਾਈ ਜੀ ਉਹ 50% ਕਰ ਦਿਆਂਗੇ ਆਪਾਂ ਲੋਨ ਜੀ।
ਠੀਕ ਹੈ ਜੀ।
ਜਿਹੜਾ ਗੱਡੀਆਂ ਵਾਲਾ ਲੋਨ ਆ, ਉਹ ਜੇ ਬੰਦੇ ਦੀ ਸਿਬਲ ਸਕੋਰ ਸਹੀ ਆ ਤਾਂ ਉਹ ਆਪਾਂ 70% ਲੋਨ ਦਾ ਹੋ ਜਾਊਗਾ, ਉਪਲਬਧ ਆ ਜੀ, ਜਾਣੀ ਕਿ ਆਪਣੇ ਕੋਲੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਈ ਜੀ ਆਪਾਂ ਨੂੰ ਵੀਰਾਂ ਦੇ ਫੋਨ ਵੀ ਆਉਂਦੇ ਆ ਤੇ ਕਮੈਂਟ ਵੀ ਆਉਂਦੇ ਆ ਵੀ ਉਹ ਕਹਿੰਦੇ ਵੀ ਆਪਾਂ ਵਿੱਚ ਕਟਾਉਣੀ ਆ ਗੱਡੀ ਜਾਂ ਮੋਟਰਸਾਈਕਲ, ਉਹ ਵੀ ਆਪਾਂ ਕੱਟ ਲੈਂਦੇ।
ਹਾਂਜੀ। ਹਾਂ ਬਿਲਕੁਲ ਜੀ, ਪੁਰਾਣਾ ਕੋਈ ਗੱਡੀ ਜਾਂ ਕੋਈ ਮੋਟਰਸਾਈਕਲ ਆ, ਉਹ ਆਪਾਂ ਵਿੱਚ ਕਟਿੰਗ ਕਰ ਲਾਂਗੇ।
ਠੀਕ ਹੈ।
ਅਦਰਵਾਈਜ਼ ਕੋਈ ਮੋਟਰਸਾਈਕਲ ਜਾਂ ਗੱਡੀ ਨਹੀਂ ਵੀ ਲੈਣੀ, ਵੈਸੇ ਵੀ ਆਪਾਂ ਰੱਖ ਲਾਂਗੇ ਗੱਡੀ ਜੀ, ਜੋ ਜਾਇਜ਼ ਮੁੱਲ ਹੋਊਗਾ ਜੀ।
ਹਾਂਜੀ। ਜੀ। ਠੀਕ ਹੈ।
ਹਾਂਜੀ।
ਤੇ ਆਪਣੇ ਕੋਲ ਜਿੰਨੀਆਂ ਵੀ ਗੱਡੀਆਂ ਮੋਟਰਸਾਈਕਲ ਸੇਲ ਵਾਸਤੇ ਪੇਪਰ ਵਗੈਰਾ ਕੀ ਫੈਸਿਲਿਟੀ ਰਹਿੰਦੀ ਹੈ?
ਸਾਰੇ ਪੇਪਰ ਆਪਾਂ ਕੰਪਲੀਟ ਦੇਵਾਂਗੇ ਜੀ, ਪੇਪਰਾਂ ਦਾ ਕੋਈ ਚੱਕਰ ਨਹੀਂ, ਸਾਰੇ ਪੇਪਰ ਆਲ ਕੰਪਲੀਟ ਹੋਣਗੇ ਜੀ ਆਪਣੇ ਕੋਲੇ।
ਠੀਕ
ਕੋਈ ਐ ਨਹੀਂ ਹੈ ਵੀ ਅੱਜ ਆਉਣਗੇ ਕੱਲ੍ਹ ਆਉਣਗੇ, ਉਹ ਕੰਮ ਨਹੀਂ ਜੀ,
ਠੀਕ
ਸ਼ੌਂਕੀ ਬਾਈ, ਤੁਹਾਨੂੰ ਮੈਂ ਗੱਲ ਦੱਸਦਾ ਇੱਕ
ਸਾਰੇ ਪੇਪਰ ਕੰਪਲੀਟ ਹੈ ਜੀ।
ਹਾਂਜੀ
ਵੀ ਦੇਖਿਆ, ਗੱਡੀ ਮਾੜੀ ਆ ਤਾਂ 2 ਰੁਪਏ ਲਾ ਕੇ ਬਣ ਜੂ, ਪੇਪਰਾਂ ਦੀ ਮਾੜੀ ਗੱਡੀ ਦਾ ਕੁਝ ਨਹੀਂ ਬਣਦਾ।
ਹਾਂ ਹਾਂਜੀ ਹਾਂਜੀ
ਪੇਪਰਾਂ ਦੀ ਸਾਡੀ ਗਾਰੰਟੀ, ਭਾਵੇਂ ਸਾਥੋਂ ਮੋਟਰਸਾਈਕਲ ਲੈ ਲਓ, ਭਾਵੇਂ ਕਾਰ ਲੈ ਲਓ, ਸਾਡੀ ਸਾਰੀ ਉਮਰ ਦੀ ਗਾਰੰਟੀ ਹੈ ਜਿੰਨਾ ਚਿਰ ਚੱਲੂ।
ਠੀਕ ਜੀ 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 ਠੀਕ
ਠੀਕ ਹੈ ਜੀ। ਬਾਕੀ ਇੱਕ ਗੱਲ ਹੋਰ ਵੀ ਆ, ਜੇ ਕੋਈ ਅਗਲਾ ਕਹਿੰਦਾ ਵੀ ਸਾਡੇ ਤੂੜੀ ਵਾਲੇ ਚ ਮੋਟਰਸਾਈਕਲ ਖੜਾ ਜਾਂ ਸੀਜ ਆ ਜਾਂ ਕੋਈ ਖਰਾਬ ਆ, ਉਹ ਵੀ ਅਸੀਂ ਜੇ ਕਬਾੜ ਰੇਟ 5000 ਰੁਪਏ ਤਾਂ ਅਸੀਂ 7000 ਦਾ ਕੱਟ ਲਾਂਗੇ।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਜੀ, ਵੀਰਾਂ ਦੇ ਨੰਬਰ ਆਪਾਂ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ ਤੇ ਲੋਕੇਸ਼ਨ ਵੀ ਵੀਰ ਤੁਹਾਨੂੰ ਭੇਜ ਦੇਣਗੇ ਜੇ ਕਿਸੇ ਨੇ ਆਉਣਾ ਗਾ। ਵਿਜ਼ਿਟ ਜ਼ਰੂਰ ਕਰਿਓ, ਇੱਕ ਵਾਰ ਮੌਕਾ ਜ਼ਰੂਰ ਦਿਓ ਵੀਰਾਂ ਨੂੰ। ਹਾਂਜੀ ਬਾਈ, ਆਪਣੀ ਪਹਿਲੀ ਗੱਡੀ ਕਿਹੜੀ ਹੈਗੀ?
ਪਹਿਲੀ ਗੱਡੀ ਆਪਣੀ ਲੀਵਾ 2015 ਮਾਡਲ, ਆਲ ਓਰੀਜਨਲ ਹੈ ਜੀ, 75,000 ਚੱਲੀ ਆ।
ਜੀ, ਠੀਕ ਹੈ ਜੀ। ਜੀ, ਲਓ ਵੀ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਵਧੀਆ ਪਈ ਹੈਗੀ ਤੇ ਵੀਲ ਕਾਪੀ ਮਿਲਣਗੇ ਫਿਰ ਚਾਰੇ ਟਾਇਰਾਂ 'ਚ।
ਹਾਂਜੀ ਹਾਂ, ਵੀਲ ਕੱਪ ਸਟਾਰਟਿੰਗ ਮਾਡਲ ਹੈ ਜੀ ਇਹ।
ਲਓ ਜੀ, ਠੀਕ ਹੈ ਜੀ।
ਹਾਂਜੀ।
ਤੇ ਇੰਟੀਰੀਅਰ ਵਾਈਜ਼ ਕੈਮਰੇ ਗੱਡੀ?
ਇੰਟੀਰੀਅਰ ਬਾਈ ਬਿਲਕੁਲ ਨਵੀਂ ਆਈ, ਦੇਖੋ ਅੰਦਰੋਂ ਸਕਰੀਨ ਲੱਗੀ ਹੈ ਜੀ।
ਲਓ ਜੀ, ਇੰਟੀਰੀਅਰ ਚੈੱਕ ਕਰ ਲਓ, ਟੱਚ ਪਲੇਅਰ ਲੱਗਿਆ ਗੱਡੀ ਦੇ ਵਿੱਚ, ਬਹੁਤ ਸੋਹਣੇ ਮੈਟ ਲੱਗੇ ਹੋਏ ਹੈਗੇ। ਤੇ ਡਿਮਾਂਡ ਵੀਰੇ ਆਪਾਂ ਕੀ ਕਰਦੇ ਇਹਦੀ?
ਇਹਦੀ ਡਿਮਾਂਡ 4.25 ਲੱਖ ਰੁਪਈਆ।
ਠੀਕ, ਇੱਕ ਵੀਰੇ ਕੋਈ ਵੀ ਗੱਡੀ ਆਪਣੀ ਹੋਊਗੀ ਨਾ ਡੀਜ਼ਲ ਤੇ ਪੈਟਰੋਲ, ਉਹ ਜ਼ਰੂਰ ਦੱਸ ਦਿਓ।
ਇਹ ਡੀਜ਼ਲ ਦੀ ਹੈ ਜੀ।
ਦਰਸ਼ਕ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਹੈਗੇ ਵੀ ਡੀਜ਼ਲ ਜਾਂ ਪੈਟਰੋਲ ਆਪਾਂ ਦੱਸ ਦੇਣਗੇ, ਉਹ ਜ਼ਰੂਰ ਦੱਸ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਦੋਂ ਅੱਗੇ ਜੇ ਕਿਸੇ ਵੀਰਾਂ ਨੇ ਘੱਟ ਪੈਸਿਆਂ 'ਚ ਲੈਣੀ ਆ, ਹੁਣ ਜਿਵੇਂ ਗਾਹਾਂ ਸਰਦੀਆਂ ਦਾ ਸੀਜ਼ਨ ਆ ਜਾਊਗਾ, ਉਦੋਂ ਮਹਿੰਗੀ ਹੋ ਜਾਣੀ ਆ, ਪਹਿਲਾਂ ਹੀ ਲੈ ਲਓ ਦੋਸਤੋ। ਤੇ ਆਲਟੋ ਘੱਟ ਰੇਟ ਤੁਹਾਨੂੰ ਮਿਲ ਜਾਣੀ ਹੈਗੀ। ਇਹ LX ਹੈ ਵੀਰੇ?
LXI ਹੈ ਜੀ, 2009 ਮਾਡਲ ਹੈ ਬਾਈ ਜੀ ਇਹ।
ਜੀ, 9 ਮਾਡਲ ਜੀ।
ਹਾਂਜੀ, ਬਠਿੰਡਾ ਨੰਬਰ ਹੈ।
ਠੀਕ ਹੈ ਜੀ।
ਮਾੜੀ ਮੋਟੀ ਟੱਚਿੰਗ ਹੈਗੀ ਆ।
ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ 1.25 ਲੱਖ ਰੁਪਏ ਦੀ।
ਲਓ ਜੀ ਇੰਟੀਰੀਅਰ।
LXI ਆ, ਪੈਟਰੋਲ ਤੇ ਚੱਲੀ ਹੈ।
ਠੀਕ ਹੈ, ਠੀਕ ਹੈ ਜੀ।
ਪਾਸਿੰਗ ਇਹਦੀ 29 ਤੱਕ ਹੈ ਜੀ।
ਲਓ ਜੀ, ਪਾਸਿੰਗ ਪੂਸਿੰਗ ਵੀ ਹੈ ਗੱਡੀ ਦੀ, ਇੰਟੀਰੀਅਰ ਵਗੈਰਾ ਚੈੱਕ ਕਰ ਲਓ ਤੁਸੀਂ, ਗੱਡੀ ਬਹੁਤ ਸਾਫ ਸੁਥਰੀ ਪਈ ਹੈਗੀ। ਤੇ ਜੇ ਕਿਸੇ ਨੇ ਘੱਟ ਪੈਸਿਆਂ 'ਚ ਗੱਡੀ ਇਹ ਲੈਣੀ ਆ ਤਾਂ ਲੈ ਸਕਦੇ ਆ।
ਇੱਕ ਸ਼ੌਂਕੀ ਬਾਈ ਤੁਹਾਨੂੰ ਸਿਆਲਾਂ ਦਾ ਤੋਹਫਾ ਦਿੰਨੇ ਆ, ਛੋਟੇ ਰੇਟ 'ਚ ਗੱਡੀ, ਸੈਂਟਰੋ ਪੰਜਾਬ ਨੰਬਰ, ਫਸਟ ਓਨਰ।
ਹਾਂਜੀ, ਠੀਕ ਜੀ। ਲਓ ਜੀ, ਦੋ ਤੋਹਫੇ ਦੇ ਦਿੱਤੇ ਤੁਹਾਨੂੰ ਬਾਹਰ, ਟਾਇਰ ਨਵੇਂ ਹਨੇ ਵੀਰੇ?
ਠੀਕ ਆ, ਹਾਂ, ਟਾਇਰ ਜਮਾ ਨਵੇਂ ਆ, ਹੁਣੀ ਲਵਾਏ ਆ ਬੰਦੇ ਨੇ।
ਜੀ, ਠੀਕ ਹੈ, ਠੀਕ ਹੈ
ਠੀਕ ਆ, ਪੂਰੀ ਸੋਹਣੀ ਕਾਰ ਆ, ਏਸੀ ਹੀਟਰ ਚਾਲੂ ਆ।
ਜੀ।
ਇਹ ਆਪਾਂ 65,000 ਦੀ ਦੇ ਦਾਂਗੇ ਗਾਹਕ ਨੂੰ, ਆ ਜੇ ਦਵਾ ਦਵ ਲੈ ਜੇ।
ਠੀਕ ਹੈ, 65,000।
ਹਾਂ
ਲਓ ਵੀ ਚੱਕ ਲਓ ਕਰਾਂ ਜੇ ਕਿਸੇ ਨੇ ਇੰਨੇ ਕੁ ਪੈਸਿਆਂ 'ਚ ਗੱਡੀ ਲੈਣੀ ਹੈ। ਤੇ ਆਪਣੀ ਆਲਟੋ ਹੀ ਪੰਜਾਬ ਨੰਬਰ ਹੈ ਨਾ ਵੀਰੇ?
ਹਾਂਜੀ ਹਾਂ।
ਠੀਕ ਹੈ ਜੀ। ਹਾਂਜੀ, ਇਦੋਂ ਅੱਗੇ ਹੋਂਡਾ ਅਮੇਜ਼
ਹਾਂਜੀ, 2015 ਮਾਡਲ ਹੈ ਬਾਈ ਜੀ ਇਹ।
ਜੀ।
NOC ਮਿਲੂਗੀ ਇਹਦੀ ਜੀ।
ਠੀਕ ਹੈ ਜੀ। ਕਿੰਨਵੇਂ ਓਨਰ ਹੈ ਵੀਰੇ?
ਫਸਟ ਓਨਰ ਹੈ ਜੀ ਇਹ।
ਫਸਟ ਓਨਰ ਜੀ।
ਹਾਂਜੀ, 84,000 ਚੱਲੀ ਹੈ ਵਿਦ ਰਿਕਾਰਡ ਜੀ।
ਠੀਕ ਹੈ ਜੀ।
ਪੇਂਟ ਹੈ ਨਹੀਂ ਜੀ।
ਜੀ, ਤੇ ਲਓ ਇੰਟੀਰੀਅਰ ਵਗੈਰਾ ਚੈੱਕ ਕਰ ਲਓ ਗੱਡੀ ਦਾ ਤੁਸੀਂ। ਇੰਟੀਰੀਅਰ ਵਾਈਜ਼ ਗੱਡੀ ਬਹੁਤ ਸਾਫ਼ ਸੁਥਰੀ ਪਈ ਹੈਗੀ, ਮੈਟ ਮੂਟ ਵਧੀਆ ਲੱਗੇ ਆ। ਤੇ ਡਿਮਾਂਡ ਵੀਰੇ ਕੀ ਕਰਦੇ ਦੀ ਆਪਾਂ?
3.25 ਲੱਖ ਰੁਪਏ ਹੀ ਦੇ ਦਿਆਂਗੇ ਜੀ NOC ਨਾਲ।
3.25 ਲੱਖ ਦੀ NOC ਦੇ ਨਾਲ ਤੁਹਾਨੂੰ ਮਿਲ ਜਾਣੀ ਹੈਗੀ।
ਤੇ ਇਹ ਆਲਟੋ ਵੀਰੇ ਬਹੁਤ ਸੋਹਣੀ ਹੈ, ਲਾਲ।
ਇਹ ਤਾਂ ਬਾਈ ਘਰੇ ਘਰੇ ਰੱਖਿਆ ਹੋਇਆ ਯਾਰ, ਇਹ ਘਰੇ ਰੱਖੀ ਹੋਈ ਆ, ਆਪਣੀ ਪਰਸਨਲ car ਆ ਸ਼ੁਰੂ ਤੋਂ ਆਪਣੇ ਕੋਲੇ।
ਅੱਛਾ, ਠੀਕ ਹੈ, ਠੀਕ ਹੈ।
ਇਹ ਸੇਲ ਵਾਸਤੇ ਨਹੀਂ, ਇਹ ਤੇ ਤਾਂ ਰੂਟੀਨ ਚ ਆਉਨੇ ਆਪਾਂ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਲਓ ਵੀ ਇਹ ਗੱਡੀ ਸੇਲ ਵਾਸਤੇ ਨਹੀਂ ਹੈਗੀ। ਤੇ ਇਦੋਂ ਅੱਗੇ ਆ ਗਈ ਡਿਜ਼ਾਇਰ ਹੈ ਨਾ ਵੀ?
ਇਹ ਡਿਜ਼ਾਇਰ ਬਾਈ LDI optional, 15 ਮਾਡਲ, ਬਠਿੰਡਾ ਨੰਬਰ ਲੱਗ ਗਿਆ, ਸੈਕਿੰਡ ਓਨਰ ਹੋ ਗਈ ਜੀ।
ਜੀ। ਜੀ, ਠੀਕ ਹੈ ਜੀ।
ਤੇ ਇਹ ਆਪਾਂ ਗੱਡੀ ਦੇ ਦਾਂਗੇ ਵੀਰੇ 4 ਲੱਖ ਰੁਪਏ ਦੀ ਜਿਸ ਨੂੰ।
4 ਲੱਖ ਦੀ।
4.25 ਲੱਖ ਡਿਮਾਂਡ ਆ, 4 ਲੱਖ ਰੁਪਏ ਦੀ ਦੇ ਦਾਂਗੇ।
ਠੀਕ ਹੈ ਜੀ। ਲਓ
ਇਹਦਾ ਇੰਟੀਰੀਅਰ ਦੇਖੋ, ਸਕਰੀਨ ਲੱਗੀ ਆ ਪੂਰੀ ਵਧੀਆ,
ਜੀ। ਤੇ ਮੈਟ, ਠੀਕ ਹੈ ਜੀ, ਮੈਟ ਮੂਟ ਵੀ ਬਹੁਤ ਸੋਹਣੇ ਲੱਗੇ ਗੱਡੀ ਦੇ ਵਿੱਚ।
ਪਰਸਨਲ ਗੱਡੀ ਆ, ਆਲ ਓਰੀਜਨਲ ਹੈ ਇਹ। ਹਾਂਜੀ ਹਾਂ, 3D mat.
Seat cover ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਲੱਗੇ ਹੋਏ ਹੈਗੇ।
ਹਾਂਜੀ ਹਾਂ,
ਡਿਮਾਂਡ ਵੀਰਾਂ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ, ਮੌਕੇ ਤੇ ਮਾਣ ਤਾਨ ਹਰੇਕ ਗੱਡੀ 'ਚ ਵੀਰ ਕਰ ਦੇਣਗੇ।
ਜਿਹੜਾ ਕੋਈ ਤੁਹਾਡਾ ਚੈਨਲ ਦੇਖ ਕੇ ਆਊਗਾ ਉਹਦਾ ਅਸੀਂ ਐਕਸਟਰਾ ਮਾਨਤਾਨ ਕਰਾਂਗੇ।
ਠੀਕ ਹੈ ਜੀ। ਇਦੋਂ ਅੱਗੇ ਮਰੂਤੀ ਵੀ ਹੈਗੀ ਹੈ ਵੀਰਾਂ ਕੋਲ। ਬਾਈ ਜੀ ਮਾਡਲ ਕਿੰਨਾ ਜੀ?
9 ਮਾਡਲ ਹੈ ਜੀ, ਆਲ ਓਰੀਜਨਲ ਹੈ ਇਹ, ਨੰਬਰ ਯੂਪੀ ਦਾ, NOC ਇਹਦੀ ਮਿਲ ਜੂਗੀ ਜੀ।
ਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਹਾਂ ਪੂਰੀ ਵਧੀਆ ਜੀ, ਜਿੰਨੀ ਚੱਲੀ ਆ ਓਰੀਜਨਲ ਚੱਲੀ ਆ, ਸੀਟ ਕਵਰ ਵਧੀਆ ਗੇ,
ਟਾਇਰ ਟੱਪਾ ਵੀ ਵਧੀਆ ਪਿਆ ਨਾ ਵੀਰੇ ਗੱਡੀ ਦਾ? ਜੀ, ਠੀਕ ਹੈ,
ਏਸੀ ਵਾਲਾ ਮਾਡਲ ਹੈ ਜੀ।
ਏਸੀ ਵਾਲਾ ਮਾਡਲ ਹੈ ਇਹ।
ਠੀਕ ਹੈ। ਲਓ ਵੀ ਏਸੀ ਵਰਕਿੰਗ ਹੈ ਵੀਰੇ?
ਹਾਂਜੀ ਹਾਂ,
ਲਓ ਵੀ ਸੀਟ ਕਵਰ ਵੀ ਸੋਹਣੇ ਚੜੇ ਗੱਡੀ ਦੇ ਵਿੱਚ। ਤੇ ਰੇਟ ਵੀ ਬਾਈ ਸੋਹਣਾ ਹੀ ਦੇ ਦਿਓ।
ਇਹ NOC ਨਾਲ ਦੇ ਦਾਂਗੇ ਜੀ 80,000 ਰੁਪਏ ਦੀ, ਆਲ ਓਰੀਜਨਲ ਹੈ ਜੀ।
80,000 ਰੁਪਏ ਦੀ। ਲਓ ਵੀ ਓਰੀਜਨਲ car ਸਾਰੀ ਪਈ ਹੈ ਬਾਈ ਕਹਿੰਦਾ, ਤੇ ਉਹ 'ਚ ਹੀ ਮਾਣ ਤਾਨ ਹੋ ਜਾਊਗਾ। ਤੇ ਗੱਡੀਆਂ ਵੀਰਾਂ ਕੋਲ ਹੋਰ ਵੀ ਖੜੀਆਂ, ਉਹ ਜਿਹੜੀਆਂ ਅੱਗੇ ਗੱਡੀਆਂ ਖੜੀਆਂ ਗਈਆਂ ਆਪਾਂ ਤੁਹਾਨੂੰ ਦੂਜੇ ਬਲੌਗ 'ਚ ਦਵਾਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਰੇਟ ਗੱਡੀਆਂ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ।